ਅੱਜ ਵੱਡੀਆਂ ਵੱਡੀਆਂ ਕੰਪਨੀਆਂ ਦੇ ਵੱਲੋਂ ਡਿਲਿਵਰੀ ਦਾ ਟਾਈਮ ਮਿੰਟਾਂ ਦੇ ਵਿੱਚ ਤੈਅ ਕੀਤਾ ਗਿਆ ਕਿ ਮਹਿਜ਼ 10 ਮਿੰਟ ਦੇ ਵਿੱਚ ਡਿਲਿਵਰੀ ਤੁਹਾਡੇ ਤੱਕ ਪਹੁੰਚ ਜਾਊਗੀ, ਮਹਿਜ਼ ਕੁਝ ਮਿੰਟਾਂ ਦੇ ਵਿੱਚ ਅਸੀਂ ਤੁਹਾਡੇ ਦਰਵਾਜ਼ੇ ਤੇ ਖੜੇ ਹੋਵਾਂਗੇ ਤੁਹਾਡੀ ਪਸੰਦੀਦਾ ਚੀਜ਼ ਲੈ ਕੇ। ਇਹ ਕੰਪਨੀਆਂ ਦਾ ਦਾਅਵਾ ਹੈ। ਪਰ ਕੁਝ ਅਜਿਹੀਆਂ ਹੀ ਖਬਰਾਂ ਸਾਹਮਣੇ ਵੀ ਆਉਂਦੀਆਂ ਨੇ ਜੋ ਕਿ ਹੈਰਾਨ ਵੀ ਕਰਦੀਆਂ ਨੇ, ਪਰੇਸ਼ਾਨ ਵੀ ਕਰਦੀਆਂ ਨੇ, ਤੁਹਾਨੂੰ ਹੱਸਣ ਲਈ ਮਜਬੂਰ ਵੀ ਕਰਨਗੀਆਂ ਤੇ ਸੋਚਣ ਲਈ ਵੀ। ਜੀ ਹਾਂ, ਅਜਿਹੀ ਇੱਕ ਖਬਰ ਸਾਹਮਣੇ ਹੈ ਜਿੱਥੇ ਇੱਕ ਸਮਾਨ ਦੀ ਸ਼ਿਪਮੈਂਟ ਜਾਂ ਕਹਿ ਲਈਏ ਡਿਲਿਵਰੀ ਹੈ ਜਿਹੜੀ ਉਹ ਹੋਣ ਦੇ ਲਈ ਜਿੱਥੇ ਕੁਝ ਦਿਨਾਂ ਦਾ, ਕੁਝ ਘੰਟਿਆਂ ਦਾ ਸਮਾਂ ਲੱਗਣਾ ਸੀ, ਪਰ ਉਹ ਸ਼ਿਪਮੈਂਟ ਹੁੰਦੇ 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 ਸਾਲ ਨਹੀਂ, 6 ਮਹੀਨੇ ਨਹੀਂ, 10 ਸਾਲ ਨਹੀਂ, ਤਕਰੀਬਨ 16 ਸਾਲਾਂ ਬਾਅਦ ਉਹ ਡਿਲਿਵਰੀ ਹੋਈ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ। ਇਹ ਖਬਰ ਜਿਹੜੀ ਹੁਣ ਸਾਹਮਣੇ ਆ ਰਹੀ ਹੈ ਜਿਸ ਨੇ ਲੋਕਾਂ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਕਿ ਕੀ ਅਜਿਹਾ ਵੀ ਹੋ ਸਕਦਾ ਹੈ ਤੇ ਡਿਲਿਵਰੀ ਵੀ ਅਜਿਹੀ ਜਿਸ ਦੀ ਅੱਜ ਜ਼ਰੂਰਤ ਸਮਝੀ ਨਹੀਂ ਜਾ ਸਕਦੀ ਜਾਂ ਉਸ ਨੂੰ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹ ਇਤਿਹਾਸਕ ਚੀਜ਼ ਬਣ ਕੇ ਰਹਿ ਚੁੱਕੀ ਹੈ। ਕੀ ਕੁਝ ਹੈ, ਦੇਖਦੇ ਹਾਂ ਇਹ ਅਨੋਖੀ ਖਾਸ ਖਬਰ। ਇਹ ਅਨੋਖੀ ਖਬਰ ਸਾਹਮਣੇ ਆਈ ਹੈ ਲੀਬੀਆ ਤੋਂ, ਜਿੱਥੇ ਲੀਬੀਆ ਦੇ ਵਿੱਚ ਇੱਕ ਮੋਬਾਈਲ ਦੁਕਾਨਦਾਰ ਦੇ ਵੱਲੋਂ ਮਹਿਜ਼ 2010 ਦੇ ਵਿੱਚ ਨੋਕੀਆ ਦੇ ਫੋਨ ਆਰਡਰ ਕੀਤੇ ਗਏ ਜਾਂ ਇੱਕ ਸ਼ਿਪਮੈਂਟ ਜਿਹੜੀ ਆਰਡਰ ਕੀਤੀ ਗਈ ਆਪਣੀ ਦੁਕਾਨ ਦੇ ਵਾਸਤੇ, ਪਰ ਉਹ ਡਿਲਿਵਰੀ ਉਸ ਨੂੰ ਮਿਲੀ 16 ਸਾਲ ਬਾਅਦ 2026 ਦੇ ਵਿੱਚ, 2010 ਤੋਂ ਸਿੱਧਾ 2026। ਜਾਣਕਾਰੀ ਦੇ ਅਨੁਸਾਰ 2010 ਦੇ ਅੰਤ ਦੇ ਵਿੱਚ ਜਿਹੜਾ ਇਹ ਆਰਡਰ ਬੁੱਕ ਕਰਵਾਇਆ ਗਿਆ ਸੀ ਨੋਕੀਆ ਦੇ ਕੋਲ ਸ਼ਿਪਮੈਂਟ ਦੇ ਲਈ, ਜਿਸ ਦੇ ਲਈ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ 2010 ਦੇ ਅਖੀਰ ਤੱਕ ਜਾਂ 2011 ਦੀ ਆਮਦ ਦੇ ਵਿੱਚ ਜਿਹੜੀ ਆ ਸ਼ਿਪਮੈਂਟ ਉਸ ਨੂੰ ਮਿਲ ਸਕਦੀ ਸੀ, ਪਰ ਇਹ ਸ਼ਿਪਮੈਂਟ ਆਉਂਦਿਆਂ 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 16 ਸਾਲ ਲੱਗ ਗਏ। 2026 ਦੇ ਵਿੱਚ ਉਸ ਦੇ ਕੋਲ ਸ਼ਿਪਮੈਂਟ ਪਹੁੰਚੀ ਤਾਂ ਉਸ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਜਿਹੜੀ ਤਿਆਰ ਕੀਤੀ ਗਈ ਹੈ ਇਸ ਪੂਰੀ ਡਿਲੀਵਰੀ ਪੈਕੇਜ ਨੂੰ ਖੋਲ੍ਹਣ ਦੇ ਲਈ। ਉਹ ਵੀਡੀਓ ਦੇ ਵਿੱਚ ਹੱਸਦਾ ਹੋਇਆ ਨਜ਼ਰ ਵੀ ਆ ਰਿਹਾ, ਪਰੇਸ਼ਾਨ ਵੀ ਨਜ਼ਰ ਆ ਰਿਹਾ, ਸੋਚ ਰਿਹਾ ਕਿ ਮੈਂ ਹੁਣ ਕਰਾਂਗਾ ਕੀ। ਤਾਂ ਦੱਸ ਦਈਏ ਕਿ ਕਾਰਨ ਕੀ ਰਹੇ ਨੇ ਇਹ ਸ਼ਿਪਮੈਂਟ ਲੇਟ ਹੋਣ ਦੇ ਲਈ, ਕਿਉਂਕਿ ਗ੍ਰਹਿ ਯੁੱਧ ਆ ਜਿਹੜਾ ਉਹ ਦੇਸ਼ ਦੇ ਵਿੱਚ ਛਿੜ ਚੁੱਕਿਆ ਸੀ। ਲੰਮੇ ਸਮੇਂ ਤੱਕ ਜਿਹੜਾ ਉਹ ਅਵਿਵਸਥਾ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਦੇਸ਼ ਦੇ ਵਿੱਚ ਚੱਲ ਰਹੀ ਸੀ, ਸ਼ਿਪਮੈਂਟ ਹੋਰ ਚੀਜ਼ਾਂ ਜਿਹੜੀਆਂ ਕਾਫੀ ਤਰ੍ਹਾਂ ਰੁਕ ਚੁੱਕੀਆਂ ਸੀ, ਕਿਸੇ ਵੀ ਤਰ੍ਹਾਂ ਦੀ ਵਿਵਸਥਾ ਜਿਹੜੀ ਉਹ ਦੇਖਣ ਨੂੰ ਮਿਲ ਨਹੀਂ ਰਹੀ ਸੀ ਸ਼ਹਿਰ ਦੇ ਵਿੱਚ। ਕਈ ਸਾਲਾਂ ਤੱਕ ਜਿਹੜਾ ਉਹ ਇੱਕ ਯੁੱਧ ਜਿਹੜਾ ਸ਼ਹਿਰ ਦੇ ਵਿੱਚ, ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਬਣਿਆ ਰਿਹਾ, ਜਿਸ ਦੇ ਕਾਰਨ ਸ਼ਿਪਮੈਂਟ ਆ ਜਿਹੜੀ ਇੱਕ ਕੰਸਾਈਨਮੈਂਟ ਇੱਕ ਕੰਟੇਨਰ ਦੇ ਵਿੱਚ ਇੰਨੇ ਸਾਲ ਪਈ ਰਹੀ। ਤਾਂ ਆਖਿਰਕਾਰ 2026 ਦੇ ਵਿੱਚ ਉਸ ਨੂੰ ਆਪਣੀ ਕੰਸਾਈਨਮੈਂਟ ਮਿਲੀ। ਹਾਲਾਂਕਿ ਫੋਨ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ 2010 ਜਾਂ 2000 ਵਰੇ ਤੋਂ ਬਾਅਦ ਵਾਲੇ ਲੋਕ ਨੇ ਜਿਹਨੇ ਸੋਝੀ ਸੀ, ਉਹ ਇਹਨਾਂ ਫੋਨਾਂ ਨੂੰ ਜ਼ਰੂਰ ਪਛਾਣ ਸਕਣਗੇ, ਤਾਂ ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਯਾਦਾਂ ਇਹਨਾਂ ਨਾਲ ਜੁੜੀਆਂ ਹੋਣਗੀਆਂ। ਇਹ ਤਸਵੀਰਾਂ ਦੇ ਵਿੱਚ ਫੋਨ ਦੇਖਣ ਨੂੰ ਮਿਲ ਰਹੇ ਨੇ ਕਿ ਕਿਸ ਤਰ੍ਹਾਂ ਇਹ ਨੋਕੀਆ ਦੇ ਫੋਨ ਹੁੰਦੇ ਸੀ। ਇੱਕ ਸਮਾਂ ਸੀ ਜਦੋਂ ਦੇਸ਼ ਭਰ ਦੇ ਵਿੱਚ ਜ਼ਿਆਦਾਤਰ ਲੋਕਾਂ ਦੇ ਕੋਲ ਇਹੀ ਫੋਨ ਹੁੰਦਾ ਸੀ। ਅੱਜ ਦੇ ਸਮੇਂ ਦੇ ਵਿੱਚ ਬਹੁਤ ਕੰਪਨੀਆਂ ਨੇ ਜਿਹੜੀਆਂ ਉਹ ਪ੍ਰਫੁੱਲਤ ਹੋ ਚੁੱਕੀਆਂ ਨੇ, ਨਵੀਂ ਨਵੀਂ ਟੈਕਨੋਲੋਜੀ ਆ ਚੁੱਕੀ ਆ, ਪਰ ਇਹ ਫੋਨਾਂ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ ਸੀ। ਤਾਂ ਹੀ ਇਹ ਖਬਰ ਤੁਹਾਡੇ ਨਾਲ ਸਾਂਝੀ ਵੀ ਕਰ ਰਹੇ ਹਾਂ, ਕਿਉਂਕਿ ਇਹ ਤਸਵੀਰਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਸਾਨੂੰ ਆਪਣੇ ਤਕਰੀਬਨ 10 ਤੋਂ 15 ਸਾਲ ਪਿੱਛੇ ਵੀ ਲੈ ਕੇ ਜਾਂਦੇ ਨੇ। ਫੋਨ ਦੇਖ ਕੇ ਕੁਝ ਯਾਦਾਂ, ਖੱਟੀਆਂ ਮਿੱਠੀਆਂ ਯਾਦਾਂ ਜਿਹੜੀਆਂ ਉਹ ਤਾਜ਼ਾ ਵੀ ਹੁੰਦੀਆਂ ਨੇ। ਤਾਂ 2010 ਦੇ ਵਿੱਚ ਇਹ ਆਰਡਰ ਜਿਹੜਾ ਇਸ ਵਿਅਕਤੀ ਦੇ ਵੱਲੋਂ ਕੀਤਾ ਗਿਆ ਸੀ। 2011 ਦੇ ਵਿੱਚ ਯੁੱਧ ਛਿੜ ਜਾਂਦਾ ਦੇਸ਼ ਦੇ ਵਿੱਚ, ਤਾਂ ਕੰਸਾਈਨਮੈਂਟ ਜਿਹੜੀ ਆਪਾਂ ਕਹਿ ਸਕਦੇ ਹਾਂ ਟਰਾਂਸਪੋਰਟੇਸ਼ਨ ਜਿਹੜੀ ਆ ਪੂਰਨ ਤਰ੍ਹਾਂ ਠੱਪ ਹੋ ਚੁੱਕੀ ਸੀ ਤੇ ਉੱਥੇ ਜਿਹੜੀ ਹੈ ਕੰਸਾਈਨਮੈਂਟ ਇੱਕ ਕੰਟੇਨਰ ਦੇ ਵਿੱਚ ਰੁਕ ਕੇ ਰਹਿ ਗਈ। ਦੱਸ ਦਈਏ ਕਿ ਇਸ ਵਿਅਕਤੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਹੱਸਦਾ ਵੀ ਹੈ, ਪਰੇਸ਼ਾਨ ਵੀ ਹੁੰਦਾ ਹੈ ਤੇ ਸੋਚਣ ਲਈ ਮਜਬੂਰ ਵੀ ਹੁੰਦਾ ਹੈ ਕਿ ਹੁਣ ਮੈਂ ਇਸ ਦਾ ਕੀ ਕਰਾਂਗਾ। ਪਰ ਉਸ ਦਾ ਇਹ ਵੀ ਕਹਿਣਾ ਹੈ ਕਿ ਕੀ ਇਹ ਹੁਣ ਫੋਨ ਨਹੀਂ ਜਾਂ ਫਿਰ ਇੱਕ ਇਤਿਹਾਸਕ ਚੀਜ਼ ਹੈ, ਕਿਉਂਕਿ ਨੋਕੀਆ ਜਿਹੜੀ ਕੰਪਨੀ ਉਹ ਲਗਭਗ ਅਜਿਹੇ ਫੋਨ ਆਪਾਂ ਕਹਿ ਸਕਦੇ ਹਾਂ ਕਿ ਹੁਣ ਬਹੁਤ ਹੀ ਰੇਅਰ, ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਆ। ਹਾਲਾਂਕਿ ਇਹ ਨਵੇਂ ਮਿਲਣੇ ਤਾਂ ਬਹੁਤ ਹੀ ਮੁਸ਼ਕਲ ਨੇ, ਪਰ ਇਹ ਸ਼ਿਪਮੈਂਟ ਜ਼ਰੂਰ ਨਵੇਂ ਫੋਨਾਂ ਦੀ ਉਹਨਾਂ ਕੋਲ ਪਹੁੰਚੀ ਹੈ। ਅਨਸੀਲਡ ਫੋਨ, ਉਹਨਾਂ ਦੇ ਸਪੇਅਰ ਪਾਰਟਸ, ਉਹਨਾਂ ਦੇ ਬਾਡੀ ਪਾਰਟਸ ਜਿਹੜੇ ਬੰਦੇ ਕੋਲ ਪਹੁੰਚੇ ਨੇ। ਪਰ ਹੁਣ ਉਹ ਇਹੀ ਚੀਜ਼ ਦੇਖ ਰਿਹਾ ਕਿ ਇਹਨਾਂ ਨੂੰ ਹੁਣ ਮੈਂ ਫੋਨ ਨਾ ਸਮਝ ਕੇ ਇੱਕ ਇਤਿਹਾਸਿਕ ਚੀਜ਼ ਸਮਝ ਕੇ ਇਹਨਾਂ ਨੂੰ ਆਪਣੇ ਕੋਲ ਰੱਖਾਂ। ਤਾਂ ਵੀਡੀਓ ਜਦੋਂ ਵਾਇਰਲ ਹੋਈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਕਮੈਂਟਸ ਵੀ ਜਿਹੜੇ ਬਹੁਤ ਇਸ ਪ੍ਰਤੀ ਸਾਹਮਣੇ ਆ ਰਹੇ ਨੇ, ਮਜ਼ੇਦਾਰ ਕਮੈਂਟ ਜਿਹੜੇ ਆ ਰਹੇ ਆ। ਉਹ ਕਿਸੇ ਦਾ ਇਹ ਵੀ ਕਹਿਣਾ ਹੈ ਕਿ ਇਹ ਕਾਰੋਬਾਰ ਪਿੱਛੇ ਜ਼ਰੂਰ ਚਲੇ ਗਿਆ, ਪਰ ਇਸ ਵਿਅਕਤੀ ਨੂੰ ਜਿਹੜਾ ਮਾਯੂਸ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਬਹੁਤ ਕਮਾਲ ਦੀ ਚੀਜ਼ ਆ। ਉਹਦੇ ਹੱਥ ਅਜਿਹਾ ਖਜ਼ਾਨਾ ਲੱਗ ਗਿਆ ਜਿਹੜਾ ਅੱਜ ਦੇ ਟਾਈਮ ਸ਼ਾਇਦ ਕਿਸੇ ਕੋਲ ਹੋਵੇ। ਤਾਂ ਬਹੁਤੇ ਲੋਕ ਇਹ ਵੀ ਦੇਖਦੇ ਆ ਕਿ ਸਾਨੂੰ ਇਹ ਮਾਡਲ ਦੇ ਕੁਝ ਪਾਰਟਸ ਮਿਲ ਸਕਦੇ ਆ, ਸਾਨੂੰ ਇਹ ਮਾਡਲ ਮਿਲ ਸਕਦਾ ਹੈ, ਕਿਉਂਕਿ ਕਈ ਲੋਕ ਹੁੰਦੇ ਜਿਹੜੇ ਕਲੈਕਸ਼ਨਸ ਕਰਨ ਦੀ ਜਿਹੜੇ ਆਦੀ ਹੁੰਦੇ ਆ, ਉਹਨਾਂ ਨੂੰ ਸ਼ੌਂਕ ਹੁੰਦਾ ਹੈ ਪੁਰਾਣੀਆਂ ਪੁਰਾਣੀਆਂ ਹਿਸਟੋਰਿਕ ਚੀਜ਼ਾਂ ਦਾ ਕਲੈਕਸ਼ਨ ਕਰਨਾ, ਤਾਂ ਉਹ ਚੀਜ਼ਾਂ ਜ਼ਰੂਰ ਕਹਿ ਰਹੇ। ਤਾਂ ਉੱਥੇ ਕੁਝ ਲੋਕਾਂ ਨੇ ਇਹ ਵੀ ਕਹਿਣਾ ਹੈ ਕਿ ਇਹ ਵਿਅਕਤੀ ਇਸ ਟਾਈਮ ਸੋਨੇ ਦੀ ਖਾਨ ਤੇ ਬੈਠਾ ਹੈ, ਕਿਉਂਕਿ ਬਾਕੀ ਚੀਜ਼ ਉਹੀ ਆ ਕਿ ਇਹ ਫੋਨ ਜਿਹੜੇ ਤਸਵੀਰ ਦੇ ਵਿੱਚ ਦੇਖ ਰਹੇ ਨੇ, ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ, ਸ਼ਾਇਦ ਹੀ ਕਿਸੇ ਕੋਲ ਅੱਜ ਦੇ ਸਮੇਂ ਦੇ ਵਿੱਚ ਸਾਂਭੇ ਪਏ ਹੋਣਗੇ, ਪਰ ਇਸ ਵਿਅਕਤੀ ਕੋਲ ਜ਼ਰੂਰ ਨੇ। ਤਾਂ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤੁਹਾਡਾ ਕੀ ਕਹਿਣਾ ਇਸ ਬਾਬਤ? ਇਹ ਡਿਲਿਵਰੀ ਨੂੰ ਲੈ ਕੇ, ਇਹਨਾਂ ਫੋਨਸ ਨੂੰ ਲੈ ਕੇ, ਨੋਕੀਆ ਨਾਲ ਜੁੜੀਆਂ ਹੋਈਆਂ ਤੁਹਾਡੀਆਂ ਕੁਝ ਯਾਦਾਂ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਿਓ। ਤਦ ਤੱਕ ਤੁਸੀਂ ਜੁੜੇ ਰਹੋ Hamdard TV ਦੇ ਨਾਲ। ਫਿਰ ਇੱਕ ਵਾਰ ਹਾਜ਼ਰ ਹੋਵਾਂਗੇ ਅਜਿਹੀ ਅਨੋਖੀ ਖਬਰ ਲੈ ਕੇ। ਤੁਸੀਂ ਜੁੜੇ ਰਹੋ Hamdard TV ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।